ਬੁਢਲਾਡਾ ਵਿਖੇ ਸਿਰਸਾ ਹਰਿਆਣਾ ਤੋਂ ਆਪਣੀ ਭੈਣ ਨੂੰ ਕੁਝ ਦਿਨ ਪਹਿਲਾਂ ਮਿਲਣ ਆਈ ਵਿਜੇ ਰਾਣੀ ਪਤਨੀ ਸੁਭਾਸ਼ ਕੁਮਾਰ ਅੱਜ ਆਪਣੇ ਘਰ ਵਾਪਸ ਜਾਣ ਲਈ ਸ੍ਰੀ ਗੰਗਾ ਨਗਰ ਇੰਟਰਸਿਟੀ ਐਕਸਪ੍ਰੈਸ ਤੇ ਸ਼ਾਮ ਸਮੇਂ ਜਾਣ ਲੱਗੀ ਤਾਂ ਉਸ ਸਮੇਂ ਗੱਡੀ ਦੀ ਰਫ਼ਤਾਰ ਤੇਜ਼ ਹੋਣ ਕਾਰਨ ਉਕਤ ਔਰਤ ਦਾ ਪੈਰ ਫਿਸਲ ਗਿਆ, ਜਿਸ ਕਾਰਨ ਔਰਤ ਦੇ ਰੇਲ ਗੱਡੀ ਹੇਠਾਂ ਆਉਣ ਕਾਰਨ ਉਸ ਦੀ ਮੌਕੇ ਤੇ ਹੀ ਦਰਦਨਾਕ ਮੌਤ ਹੋ ਗਈ।
ਇਹ ਨਾ ਜਿਹੜੀ ਦਿੱਲੀ ਤੋਂ ਬਠਿੰਡਾ ਜਾਣ ਵਾਲੀ ਜਿਹੜੀ ਦੈਨਿਕ ਐਕਸਪ੍ਰੈਸ ਟ੍ਰੇਨ ਆਈ ਸੀਗੀ, ਇਹ ਵਿਜੇ ਰਾਣੀ ਹੈ, ਵਾਈਫ ਆਫ ਸੁਭਾਸ਼ ਕੁਮਾਰ, ਵਾਸੀ ਸਿਰਸੇ ਦੀ ਸੀ। ਇਹਦੀ ਸਿਸਟਰ ਇੱਥੇ ਰਹਿੰਦੀ ਹੈ ਵਿਮਲਾ ਦੇਵੀ, ਉਹਨੂੰ ਮਿਲਣ ਵਾਸਤੇ ਆਈ ਹੋਈ ਸੀਗੀ ਤੇ ਅੱਜ ਇਹਨੇ ਟ੍ਰੇਨ ਤੇ ਜਾਣਾ ਸੀਗਾ ਬਠਿੰਡੇ ਵਾਸਤੇ। ਬਸ ਉਹ ਚੜ੍ਹਨ ਸਮੇਂ ਟ੍ਰੇਨ ਥੋੜੀ ਚੱਲੀ ਤੇ ਇਹਨਾਂ ਦਾ ਪੈਰ ਸਲਿੱਪ ਹੋ ਗਿਆ। ਪੈਰ ਸਲਿੱਪ ਹੋ ਕੇ ਨਾ ਟ੍ਰੇਨ ਦੇ ਥੱਲੇ ਆ ਬੋਡੀ ਵੀ ਬਿਲਕੁਲ ਕੱਟੀ ਗਈ ਆ, ਕ੍ਰੈਸ਼ ਹੋ ਗਈ ਨਾਲ, ਮੌਕੇ ਤੇ ਹੀ ਮੌਤ ਹੋ ਗਈ।
ਵਾਰਸਾਂ ਨੂੰ?
ਹਾਂ, ਵਾਰਸੋਂ ਜਿਹੜੀ ਇਹਦੀ ਸਿਸਟਰ ਸੀਗੀ, ਉਹਨੂੰ ਚੜਾਉਣ ਆਈ ਸੀਗੀ, ਕੋਲੇ ਸੀਗੀ ਉਹ, ਤੇ ਉਹਨੇ ਦੱਸਿਆ ਸਾਰੀ ਵੀ ਐਂ ਕਰਕੇ ਮੇਰੀ ਸਿਸਟਰ ਹੈ ਜਿਹੜੀ ਵਿਜੇ ਰਾਣੀ, ਇਹ ਸਰਸੇ ਦੇ ਰਹਿਣ ਵਾਲੇ ਆ, ਸਾਡੇ ਕੋਲ ਮਿਲਣ ਆਏ ਸੀਗੇ, ਅੱਜ ਇਹ ਚੱਲੀ ਸੀ ਬਠਿੰਡੇ ਨੂੰ। ਬਸ ਇਹ ਕੁਦਰਤੀ ਬਸ ਹਾਦਸਾ ਹੋ ਗਿਆ ਇਹ ਅਚਾਨਕ ਤੇ ਨਾ ਬੋਡੀ ਵੀ ਹੈ ਨਾ ਟ੍ਰੇਨ ਦੇ ਥੱਲੇ ਆ ਕੇ ਬਿਲਕੁਲ ਕੱਟੀ ਗਈ, ਦੋ ਪਾਰਟ ਹੋ ਗਏ ਨੇ, ਮੌਕੇ ਤੇ ਡੈਥ ਹੋ ਗਈ।
ਇਹ ਹਸਪਤਾਲ ਭੇਜਤੀ ਜੀ?
ਜਿਹੜੀ ਵੀ ਕਾਰਵਾਈ ਆ ਉਹ ਅਸੀਂ ਰੇਲਵੇ ਪੁਲਿਸ ਚੌਕੀ ਵੱਲੋਂ ਬੁਢਲਾਡਾ ਵੱਲੋਂ ਕਰ ਰਹੇ ਹਾਂ। ਬਾਕੀ ਪੇਰੈਂਟਸ ਆਉਂਦੇ ਆ, ਉਹਨਾਂ ਦੇ ਬਿਆਨ ਲਿਖ ਕੇ ਅਗਲੀ ਕਾਰਵਾਈ ਜਿਹੜੀ ਆ ਲੈਣ।